ਇਸ ਸਾਲ ਦੇ ਅੰਤ ਵਿੱਚ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਲਈ Aam Aadmi Party ਲਗਾਤਾਰ ਆਪਣੇ ਸੰਗਠਨ ਨੂੰ ਮਜ਼ਬੂਤ ਕਰ ਰਹੀ ਹੈ। ਜਲੰਧਰ 'ਚ Congress ਨੂੰ ਜ਼ਬਰਦਸਤ ਝਟਕਾ ਦਿੰਦਿਆਂ ਨਗਰ ਨਿਗਮ ਦੇ ਡਿਪਟੀ ਮੇਅਰ ਹਰਸਿਮਰਨਜੀਤ ਸਿੰਘ ਬੰਟੀ, Punjab ਮੰਡੀ ਬੋਰਡ ਦੇ ਡਾਇਰੈਕਟਰ ਬਲਜੀਤ ਸਿੰਘ ਪੂਪੀ ਆਪਣੀ ਪੁਰਾਣੀ ਪਾਰਟੀ ਛੱਡ Aam Aadmi Party ਵਿੱਚ ਸ਼ਾਮਲ ਹੋ ਗਏ। ਦੋਵਾਂ ਆਗੂਆਂ ਨੂੰ ਆਪ Punjab ਦੇ ਇੰਚਾਰਜ ਜਰਨੈਲ ਸਿੰਘ ਅਤੇ ਜਨਰਲ ਸਕੱਤਰ ਹਰਚੰਦ ਸਿੰਘ ਬਰਸਟ ਨੇ ਪਾਰਟੀ ਵਿੱਚ ਸ਼ਾਮਲ ਕੀਤਾ।
ਤੇ ਸਾਰੀ ਮੀਡੀਆ ਇੱਥੇ ਪਹੁੰਚੀ ਹੈ। ਬੜੀਆਂ ਅੱਛੀਆਂ ਗੱਲਾਂ ਸ਼ੀਤਲ ਜੀ, ਸਾਡੇ ਐਮਐਲਏ ਸਾਹਿਬਾਨ ਨੇ ਵੀ ਕੀਤੀਆਂ ਤੇ ਰਮਨ ਅਰੋੜਾ ਜੀ ਨੇ ਵੀ ਕੀਤੀਆਂ। ਇਹਨਾਂ ਦੀਆਂ ਗੱਲਾਂ ਤੋਂ ਪਹਿਲਾਂ ਮੈਂ ਦੋ ਗੱਲਾਂ ਜ਼ਰੂਰ ਕਰਾਂਗਾ ਜੀ ਕਿ ਮੈਂ ਸਭ ਤੋਂ ਪਹਿਲਾਂ
ਇਸ ਹਲਕੇ ਦੇ ਐਮਐਲਏ ਸ਼੍ਰੀ ਰਮਨ ਅਰੋੜਾ ਜੀ, ਕਿ ਜਿੰਨੇ ਵੀ ਸਾਥੀ ਕੌਂਸਲਰ, ਸਾਰੇ ਸਾਥੀ ਜਿਹੜੇ ਪਰਿਵਾਰ ਚ ਆਏ ਆ, ਉਹਨਾਂ ਦਾ ਧੰਨਵਾਦ ਕਰਨ ਤੇ ਸਵਾਗਤ ਕਰਨ।
ਵੱਖ-ਵੱਖ ਚੈਨਲਾਂ ਤੋਂ ਆਏ ਮੇਰੇ ਪੱਤਰਕਾਰ ਵੀਰੋ, ਮੇਰੇ ਨਾਲ ਬੈਠੇ ਮੇਰਾ ਛੋਟਾ ਵੀਰ ਸ਼ੀਤਲ ਅੰਗੁਰਾਲ, ਸਾਡੇ ਜਲੰਧਰ ਦੇ ਪ੍ਰਧਾਨ ਅੰਮ੍ਰਿਤਪਾਲ ਜੀ, ਸੈਕਟਰੀ ਸਾਹਿਬ ਸਿੰਧੂ ਜੀ, ਸ਼ਰਮਾ ਜੀ, ਮੈਦਾਨ ਸਾਹਿਬ, ਇਹ ਦੱਸਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਸਾਡੇ ਵਿੱਚ ਸਾਡੇ ਛੋਟੇ ਵੀਰ ਬੰਟੀ ਜੀ, ਰੋਹਨ ਸਹਿਗਲ ਜੀ, ਸਾਰੀ ਟੀਮ ਜਿਹੜੀ ਜੁਨੇਜਾ ਜੀ, ਮਿੰਟੂ ਗੁੱਜਰ ਜੀ, ਸਾਰੀ ਟੀਮ ਦਾ, ਪੱਪੀ ਜੀ ਦਾ Aam Aadmi Party ਦੇ ਵਿੱਚ ਆਉਣ 'ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ।
ਮਿੰਟੂ ਜੁਨੇਜਾ ਜੀ, ਮਿੰਟੂ ਗੁੱਜਰ ਜੀ,
ਜੋ Aam Aadmi Party ਦੀਆਂ ਨੀਤੀਆਂ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਕਿਉਂਕਿ ਅਸੀਂ ਇਹ ਨੀਤੀਆਂ ਜਨਤਾ ਦੇ ਉଦ୍ਧਾਰ ਵਾਸਤੇ, ਜਨਤਾ ਦੇ ਵਾਸਤੇ ਹੀ ਸਾਰੀਆਂ ਨੀਤੀਆਂ ਨੂੰ ਅਸੀਂ ਆਗੂ ਕਰਕੇ ਚੱਲਦੇ ਹਾਂ। ਇਹਨਾਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਵੀਰ ਜੀ Aam Aadmi Party ਸ਼ਾਮਿਲ ਹੋਏ ਆ ਔਰ ਅਸੀਂ ਆਸ਼ਾ ਕਰਦੇ ਹਾਂ ਕਿ ਇਹ ਪਰਿਵਾਰ ਜਿਹਦੇ ਵਿੱਚ ਅੱਜ ਵਾਧਾ ਹੋਇਆ, ਇਹ ਖੁਸ਼ੀਆਂ ਮਾਨੇ ਸਾਡੇ ਵੀਰਾਂ ਨੂੰ ਔਰ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ।
ਇਸ ਮੌਕੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਬੰਟੀ ਨੇ ਕਿਹਾ ਕਿ ਦਿੱਲੀ ਅਤੇ Punjab ਵਿੱਚ Aam Aadmi Party ਦੇ ਲੋਕ ਭਲਾਈ ਦੇ ਕੰਮਾਂ ਅਤੇ ਇਨਕਲਾਬੀ ਕੰਮਾਂ ਤੋਂ Punjab ਸਮੇਤ ਪੂਰੇ ਦੇਸ਼ ਦੇ ਲੋਕ ਪ੍ਰਭਾਵਿਤ ਨੇ। ਉਹਨਾਂ ਨੂੰ Aam Aadmi Party ਤੋਂ ਬਹੁਤ ਆਸਾਂ ਨੇ। ਉਹਨਾਂ ਦਾਅਵਾ ਕੀਤਾ ਕਿ Aam Aadmi Party ਵਿਧਾਨ ਸਭਾ ਚੋਣਾਂ ਵਾਂਗ ਨਗਰ ਨਿਗਮ ਚੋਣਾਂ ਵਿੱਚ ਵੀ ਹੁੰਝਾ ਫੇਰ ਜਿੱਤ ਪ੍ਰਾਪਤ ਕਰੇਗੀ।
ਪਰਿਵਾਰ ਦੇ ਵਿੱਚ ਆਏ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕੱਲ ਸ਼ਹਿਰ ਦੀ ਮੀਡੀਆ ਦੇ ਵਿੱਚ ਬਹੁਤ ਵੱਡੀ ਇੱਕ ਚਰਚਾ ਦਾ ਵਿਸ਼ੇ ਬਣਾਇਆ ਹੋਇਆ ਤੇ ਅੱਜ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਵਾਪਸ ਆਉਣ ਦੇ ਉੱਤੇ ਜਿਹੜਾ ਕਾਰਜਕਰਤਾ ਵੱਲੋਂ ਬਹੁਤ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਸਭ ਤੋਂ ਪਹਿਲੇ ਮੈਂ ਧੰਨਵਾਦ ਹੈ ਜਲੰਧਰ ਸ਼ਹਿਰ ਦੇ ਮੀਡੀਆ ਦਾ। ਬਹੁਤ ਵੱਡੇ ਪੱਧਰ ਦੇ ਉੱਤੇ ਅੱਜ ਜਿਹੜਾ ਮੀਡੀਆ ਸਰਕਟ ਹਾਊਸ ਦੇ ਵਿੱਚ ਆਇਆ, ਮੈਂ ਆਪਣੇ ਵੱਲੋਂ, Aam Aadmi Party ਵੱਲੋਂ ਧੰਨਵਾਦ ਕਰਦਾ। ਮੇਰੇ ਨਾਲ ਸਿੰਧੂ ਭਾਈ, ਆ ਜਾਓ, ਕੋਈ ਗੱਲ ਨੀ।
ਭਾਜੀ, ਮੀਡੀਆ ਜੀ ਨੂੰ ਪਲੀਜ਼।
ਚੇਅਰ ਦੇ ਦਿਓ ਯਾਰ, ਛੱਡ ਦਿਓ ਪਿੱਛੇ। ਥੋੜੇ ਅੱਗੇ ਹੋ ਜਾਓ, ਅੱਗੇ ਹੋ, ਥੋੜੇ ਅੱਗੇ ਹੋ ਜਾਓ।
ਟੋਨੀ ਭਾਜੀ, ਟੋਨੀ ਜੀ।
ਚੇਅਰ ਭਾਈ। ਅਤੇ ਮੇਰੇ ਵੱਡੇ ਵੱਡੇ ਭਾਈ, ਇਸ ਹਲਕੇ ਦੀ ਰਹਿਨੁਮਾਈ ਕਰਦੇ, ਹਮੇਸ਼ਾ ਹੀ ਮੈਨੂੰ ਵੀ ਅੱਗੇ ਨਾਲ ਲੈ ਕੇ ਚੱਲਣ ਵਾਲੇ ਰਮਨ ਅਰੋੜਾ ਜੀ, ਐਮਐਲਏ ਜਲੰਧਰ ਸੈਂਟਰ, ਠੀਕ ਹੈ। ਉਹਨਾਂ ਦੇ ਨਾਲ ਜੁਆਇੰਟ ਸੈਕਟਰੀ ਸੰਧੂ ਸਾਹਿਬ, ਸੈਕਟਰੀ ਸਾਹਿਬ ਸ਼ਰਮਾ ਜੀ ਅਤੇ ਰਾਜੂ ਮਦਾਨ ਜੀ, ਤੇ ਜਿਨ੍ਹਾਂ ਕਰਕੇ ਸਾਰੇ ਅਸੀਂ ਅੱਜ ਇੱਥੇ ਤੁਹਾਡੇ ਨਾਲ ਤੁਹਾਡਾ ਰੂਬਰੂ ਹੋ ਰਹੇ ਹਾਂ, ਮੇਰੇ ਵੱਡੇ ਭਾਈ ਜਲੰਧਰ ਸ਼ਹਿਰ ਦੇ ਡਿਪਟੀ ਮੇਅਰ ਹਰਸਿਮਰਨਜੀਤ ਸਿੰਘ ਬੰਟੀ ਜੀ, ਜਿਹੜੇ Aam Aadmi Party ਦਾ ਹਿੱਸਾ ਬਣ ਚੁੱਕੇ ਆ। ਉਹਨਾਂ ਦੇ ਨਾਲ ਰੋਹਨ ਸਹਿਗਲ ਕੌਂਸਲਰ ਜੀ ਅਤੇ ਉਹਨਾਂ ਦੇ ਨਾਲ ਮਿੰਟੂ ਜੁਨੇਜਾ ਜੀ, ਜਿਹੜੇ ਕੌਂਸਲਰ ਜਲੰਧਰ ਕੈਂਟ ਤੋਂ ਹੈ। ਉਹਨਾਂ ਦੇ ਨਾਲ ਮਿੰਟੂ ਗੁੱਜਰ ਜੀ, ਜਿਹੜੇ ਕੌਂਸਲਰ ਮੇਰੇ ਹਲਕੇ ਜਲੰਧਰ ਵੈਸਟ ਤੋਂ ਹੈ। ਉਹਨਾਂ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਜਲੰਧਰ ਵੈਸਟ ਦੇ ਬੜੇ ਪੁਰਾਣੇ ਕਾਰਜਕਰਤਾ, ਜਿਨ੍ਹਾਂ ਨੇ ਹਮੇਸ਼ਾ ਉਹਨਾਂ ਦੀ ਪੀੜ੍ਹੀਆਂ ਕੰਮ ਕਰਦੀਆਂ ਆ ਰਹੀਆਂ, ਭੋਲੇ ਭਾਜੀ, ਜਿਨ੍ਹਾਂ ਨੇ ਕੱਲ੍ਹ ਨਾਲ ਜੁਆਇਨ ਕੀਤਾ। ਮੈਂ ਸਾਰਿਆਂ ਦਾ ਬਹੁਤ ਸਤਿਕਾਰ ਕਰਦਾ। ਉਹਨਾਂ ਦੇ ਨਾਲ ਖਾਸ ਕਰਕੇ ਕੱਲ੍ਹ ਮੇਰੇ ਬਹੁਤ ਹੀ ਪੁਰਾਣੇ, ਜਿਨ੍ਹਾਂ ਨਾਲ ਬੜੇ ਕਾਫੀ ਦਿਨਾਂ ਤੋਂ ਮੈਂ ਪਹਿਲੇ ਵੀ ਕੰਮ ਅਸੀਂ ਵੀ ਲੋਕਾਂ ਨੇ ਵੀ ਕੀਤਾ ਹੋਇਆ, ਪੱਪੀ ਅੰਕਲ ਜੀ, ਜਿਹੜੇ ਇਲੈਕਸ਼ਨ ਦਾ ਜਲੰਧਰ ਸ਼ਹਿਰ ਦੀ ਕਾਰਪੋਰੇਸ਼ਨ ਦੇ 11 ਵੋਟਾਂ ਤੋਂ ਇਲੈਕਸ਼ਨ ਹਾਰ ਗਏ ਸੀ, ਪਰ ਮੰਡੀ ਬੋਰਡ ਦੇ ਵਿੱਚ ਉਹ ਡਾਇਰੈਕਟਰ ਸੀ। ਕੱਲ੍ਹ ਉਹਨਾਂ ਨੇ ਵੀ ਸਾਡੇ ਨਾਲ ਜੁਆਇਨ ਕੀਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆਪਣੇ ਵੱਲੋਂ, Aam Aadmi Party ਵੱਲੋਂ। ਇਹ ਉਹ ਲੋਕ ਆ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਆ ਕਿ ਜਲੰਧਰ ਸ਼ਹਿਰ ਦੇ ਵਿੱਚ ਕੁਝ ਸਮੇਂ ਬਾਅਦ ਕਾਰਪੋਰੇਸ਼ਨ ਇਲੈਕਸ਼ਨ ਹੋਣ ਵਾਲੀ ਹੈ। ਅੱਜ ਸਾਰੇ ਲੋਕਾਂ ਦੀ ਜਿਹੜੀਆਂ ਨਿਗਾਹ ਉਹ ਸਾਡੇ ਉੱਤੇ ਹੈ ਕਿ ਜਿਹੜਾ Aam Aadmi Party ਜਿਹੜੀ ਲਹਿਰ ਹੈ ਵਿਕਾਸ ਦੀ ਜਿਹੜੀ ਚੱਲ ਰਹੀ ਹੈ ਤੇਜ਼ੀ ਦੇ ਨਾਲ, ਇਹ ਸਾਰੇ ਕਾਰਜਕਰਤਾ ਨੂੰ ਦੇਖ ਕੇ Aam Aadmi Party ਦਾ ਜਿਹੜਾ ਇਹਨਾਂ ਨੇ ਆਪਣਾ ਮਾਈਂਡ ਚੇਂਜ ਕੀਤਾ ਤੇ Aam Aadmi Party ਦਾ ਜਿਹੜਾ ਪਰਿਵਾਰ ਵਧਾਉਣ ਦੇ ਲਈ ਇਹਨਾਂ ਨੇ ਪਹਿਲ ਕੀਤੀ। ਮੈਂ ਆਪਣੇ ਹਲਕੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਜਿਹੜੇ ਜਿਹੜੇ ਸਾਥੀ Aam Aadmi Party 'ਚ ਆਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਤੋਂ ਇਹੀ ਉਮੀਦ ਹੈ ਕਿ ਇਹ ਇੱਦਾਂ ਹੀ Aam Aadmi Party ਜਿਹੜਾ ਪਰਿਵਾਰ ਹੈ ਉਹਨੂੰ ਹੋਰ ਖੂਬੀ ਨਾਲ ਵਧਾਉਣਗੇ ਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਲੰਧਰ ਸ਼ਹਿਰ ਦੀ ਜਿਹੜੀ ਕਾਰਪੋਰੇਸ਼ਨ ਇਲੈਕਸ਼ਨ, ਜਿਸ ਟਾਈਮ ਵੀ Punjab ਦੀ ਸਰਕਾਰ ਉਹਦੀ ਨੋਟੀਫਿਕੇਸ਼ਨ ਕਰੇਗੀ, ਅਸੀਂ ਕਾਰਪੋਰੇਸ਼ਨ ਦੇ ਵਿੱਚ ਸਰਕਾਰ ਆਪਣੀ ਖੜ੍ਹੀ ਕਰਨ ਦੇ ਲਈ ਪੂਰੇ ਤਿਆਰ ਬੈਠੇ ਹਾਂ। ਸਿਰਫ ਤੇ ਸਿਰਫ ਇੰਤਜ਼ਾਰ ਕਰ ਰਹੇ ਹਾਂ ਉਸ ਤਰੀਕ ਦੀ ਕਿ ਜਲਦ ਤੋਂ ਜਲਦ ਤਰੀਕ ਆਵੇ ਤੇ ਅਸੀਂ ਆਪਣੇ ਜਿਹੜੇ ਕੌਂਸਲਰ ਜਲੰਧਰ ਜਿਤਾ ਕੇ ਜਲੰਧਰ ਦਾ ਮੇਅਰ ਬਣਾ ਸਕੀਏ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਡੀ ਸ਼ੁਰੂਆਤ ਹੈ। ਤੁਹਾਨੂੰ ਹੋਰ ਵੀ ਖੁਸ਼ਖਬਰੀਆਂ, ਹੋਰ ਕੁਝ ਵੀ ਤੁਹਾਨੂੰ ਵੱਖ-ਵੱਖ ਸਮੇਂ ਦੇ ਮੁਤਾਬਕ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਸਿਰਫ ਤੇ ਸਿਰਫ ਛੋਟੀ ਜਿਹੀ ਇੱਕ ਸ਼ੁਰੂਆਤ ਹੈ ਜਿਹਦੀ ਅੱਜ ਕੀਤੀ ਹੈ। ਤੁਹਾਡਾ ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। 2 ਮਿੰਟ ਮੈਂ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਜੀ
ਕਰਦੇ ਹੋਏ ਇਹ ਮਾਣ ਮਹਿਸੂਸ ਕਰਦਾ ਕਿ ਉਹਨਾਂ ਨੇ ਮੈਨੂੰ ਜਨਮ ਦੇ ਕੇ ਤੁਹਾਡੀ ਸੇਵਾ ਕਰਨ ਲਈ ਭੇਜਿਆ। ਔਰ ਅੱਜ ਮੈਂ ਇਸ ਗੱਲ ਦਾ ਵੀ ਫਖਰ ਮਹਿਸੂਸ ਕਰ ਰਿਹਾ ਕਿ ਕੱਲ੍ਹ Aam Aadmi Party ਦੇ ਚੀਫ ਕਨਵੀਨਰ ਸ਼੍ਰੀ ਕੇਜਰੀਵਾਲ ਸਾਹਿਬ ਨੇ ਸਾਡੇ ਇੰਚਾਰਜ Punjab ਜਰਨੈਲ ਸਿੰਘ ਜੀ ਦੀ ਇੱਕ ਡਿਊਟੀ ਲਗਾ ਕੇ ਜਿਹੜਾ ਮੈਨੂੰ ਕੱਲ੍ਹ ਇੱਥੇ ਆਉਣ ਦਾ ਮੌਕਾ ਦਿੱਤਾ ਪਾਰਟੀ 'ਚ, ਮੈਂ ਉਹਨਾਂ ਦਾ ਔਰ ਉਹਨਾਂ ਦੇ ਨਾਲ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਸਾਡੇ ਰਾਘਵ ਚੱਢਾ ਜੀ ਦਾ, ਇਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਸਾਰੇ ਮੇਰੇ ਵਾਰਡ ਜਿੱਥੋਂ ਮੈਂ ਕੌਂਸਲਰ ਹਾਂ, ਸ਼ਹਿਰ ਦਾ ਡਿਪਟੀ ਮੇਅਰ ਹਾਂ, ਉਹਨਾਂ ਵੱਲੋਂ ਸਾਰਿਆਂ ਵੱਲੋਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਕੁਛ ਦੇਖ ਕੇ, ਮੇਰੀ ਇਮਾਨਦਾਰੀ ਦੇਖ ਕੇ, ਮੇਰਾ ਕੰਮ ਦੇਖ ਕੇ ਮੈਨੂੰ ਇਸ ਪਾਰਟੀ 'ਚ ਲਿਆਂਦਾ। ਸੋ ਇਹਦੇ ਨਾਲ ਨਾਲ ਮੇਰੇ ਵੱਡੇ ਭਰਾ ਮਾਨਯੋਗ ਐਮਐਲਏ ਰਮਨ ਅਰੋੜਾ ਜੀ ਔਰ ਉਹਨਾਂ ਦੇ ਨਾਲ ਮੇਰੇ ਛੋਟੇ ਭਰਾ, ਮੇਰੇ ਨਾਲ 40 ਸਾਲ ਤੋਂ ਇਸ ਪਰਿਵਾਰ ਦੇ ਨਾਲ ਸਾਂਝ ਰਹੀ ਹੈ, ਮੇਰੇ ਨਾਲ ਸ਼ੀਤਲ ਅੰਗੁਰਾਲ ਜੀ, ਇਹਨਾਂ ਦੇ ਬ੍ਰਦਰ ਰਾਜਨ ਅੰਗੁਰਾਲ ਜੀ, ਸਨੀ ਅੰਗੁਰਾਲ ਜੀ, ਲਾਲੀ ਅੰਗੁਰਾਲ ਜੀ, ਇਹਨਾਂ ਸਾਰਿਆਂ ਨਾਲ ਮੇਰੇ ਪਰਿਵਾਰ ਦੀ ਸਾਂਝ ਰਹੀ ਹੈ। ਔਰ ਮੈਂ ਇਹਨਾਂ ਦਾ ਵੀ ਔਰ ਇਹਨਾਂ ਦੇ ਨਾਲ ਨਾਲ ਸਾਡੇ ਡਿਸਟ੍ਰਿਕਟ ਪ੍ਰਧਾਨ ਅੰਮ੍ਰਿਤਪਾਲ ਜੀ ਦਾ, ਸੈਕਟਰੀ ਸਾਹਿਬ ਦਾ, ਮੈਡਮ ਰਾਜਵੰਤ ਕੌਰ Punjab ਸੈਕਟਰੀ ਸਾਹਿਬ ਦਾ ਮੈਂ ਔਰ ਸਾਡੇ ਇੱਥੋਂ ਦੇ ਲੋਕ ਸਭਾ ਇੰਚਾਰਜ ਵੀ ਰਹੇ ਆ ਮੰਗਲ ਸਿੰਘ ਜੀ ਦਾ, ਸਾਡੇ ਦਿਨੇਸ਼ ਢੱਲ ਜੀ ਜਿਹੜੇ ਕਿ ਇੱਥੋਂ ਐਮਐਲਏ ਲੜੇ ਉਹਨਾਂ ਦਾ ਵੀ, ਸਰਦਾਰ ਬਲਕਾਰ ਸਿੰਘ ਹਰਾਂ ਦਾ ਵੀ ਔਰ ਆਈਜੀ ਸੋਢੀ ਸਾਹਿਬ ਦਾ, ਮੈਂ ਸਾਰੀ ਪਾਰਟੀ ਦਾ, ਸਾਰੇ ਪਰਿਵਾਰ ਦਾ ਆਪਣੇ ਵੱਲੋਂ ਔਰ ਆਪਣੇ ਸਾਥੀਆਂ ਵੱਲੋਂ, ਕੌਂਸਲ ਸਾਹਿਬਾਨ ਵੱਲੋਂ, ਸਾਡੇ ਡਾਇਰੈਕਟਰ ਸਾਹਿਬ ਵੱਲੋਂ ਔਰ ਸਾਡੇ ਮੇਰੇ ਦੋਸਤ ਭੋਲਾ ਛਾਬੜਾ ਜੀ ਵੱਲੋਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਅੱਜ ਉਹਨਾਂ ਨੇ ਸਾਨੂੰ ਆਪਣੇ ਇਸ ਪਰਿਵਾਰ 'ਚ ਸ਼ਾਮਿਲ ਕੀਤਾ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਇਹ ਜਿਹੜੀ ਅੱਜ ਮੀਡੀਆ ਦੀ ਸਾਰੀ ਕਵਰੇਜ ਸੀ, ਇਹ ਇੱਕ welcome ਦੀ ਸੀ।
SMZ news Punjab ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।